ਬਸੰਤ ਹਿੰਡੋਲ ਘਰ ਦੂਜਾ ਮਹੱਲਾ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਨਗਰ ਇਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਅਨਕੋ ਪਾਵ ਜਤਨ ਕਰ ਥਾਕੇ, ਬਾਰੰਬਾਰ ਪਰਮਾਈ। ਮੇਰੇ ਠਾਕੁਰ ਬਾਲਕ ਇਕਤ ਕਰ ਆਣ, ਸਤਿਗੁਰ ਮਿਲੈ ਤਾ ਪੂਰਾ ਪਾਈਐ, ਭਜ ਰਾਮ ਨਾਮ ਨੀਸਾਨ। ਰਹਾਉ। ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ, ਜਿਤ ਰਾਮ ਨਾਮ ਨਹੀਂ ਵਸਿਆ। ਰਾਮ ਨਾਮ ਗੁਰ ਉਦਕ ਚੁਆਇਆ, ਫਿਰ ਹਰਿਆ ਹੋਆ ਰਸਿਆ। ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ, ਇਕ ਗੁਰਮੁਖ ਚਲਤ ਦਿਖਾਇਆ। ਬਾਹਰ ਖੋਜ ਮੂਏ ਸਭ ਸਾਕਤ, ਹਰ ਗੁਰਮਤਿ ਕਰ ਪਾਇਆ। ਦੀਨਾ ਦੀਨ ਦਿਆਲ ਭੈ ਹੈ, ਜਿਉ ਕ੍ਰਿਸ਼ਨ ਬਿਦਰ ਕਰ ਆਇਆ। ਮਿਲਿਓ ਸੁਦਾਮਾ ਭਾਵਨੀ ਧਾਰ, ਸਭ ਕਿਛ ਆਗੈ ਦਾਲਦ ਭੰਜ ਸਮਾਇਆ। RAM ਨਾਮ ਕੀ ਪੈਜ ਵਡੇਰੀ, ਮੇਰੇ ਠਾਕੁਰ ਆਪ ਰਖਾਈ। ਜੇ ਸਭ ਸਾਕਤ ਕਰਹਿ ਬਖੀਲੀ, ਇਕ ਰਤੀ ਤਿਲ ਨਾ ਘਟਾਈ। ਜਨ ਕੀ ਉਸਤਤ ਹੈ RAM ਨਾਮਾ, ਦਹਿ ਦਿਸ ਸੋਭਾ ਪਾਈ। ਨਿੰਦਕ ਸਾਕਤ ਖਵ ਨ ਸਕੈ ਤਿਲ, ਆਪਣੇ ਘਰ ਲੂਕੀ ਲਾਈ। ਜਨ ਕੋ ਜਨ ਮਿਲ ਸੋਭਾ ਪਾਵੈ, ਗੁਣ ਮਹਿ ਗੁਣ ਪਰਗਾਸਾ। ਮੇਰੇ ਠਾਕੁਰ ਕੇ ਜਨ ਪ੍ਰੀਤਮ ਪਿਆਰੇ, ਜੋ ਹੋਵਹਿ ਦਾਸਨ ਦਾਸਾ। ਆਪੇ ਜਲ ਅਪਰੰਪਰ ਕਰਤਾ, ਆਪੇ ਮੇਲ ਮਿਲਾਵੈ। ਨਾਨਕ ਗੁਰਮੁਖ ਸਹਿਜ ਮਿਲਾਏ, ਜਿਉ ਜਲ ਜਲਹਿ ਸਮਾਵੈ। ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੀਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਦਰਿਆ ਕਹਿ ਏਕ ਬਾਰ। ਬਾਲਮੀਕੈ ਹੋਆ ਸਾਧ ਸੰਗ, ਧਰੂ ਕੋ ਮਿਲਿਆ ਹਰ ਨਿਸੰਗ। ਤੇਰਿਆ ਸੰਤਾ ਜਾਚੋ ਚਰਨ ਰੇਨ, ਲੈ ਮਸਤਕ ਲਾਵੋ ਕਰ ਕਿਰਪਾ ਦੇਨ। ਰਹਾਉ। ਗਨਕਾ ਉਦਰੀ ਹਰ ਕਹੈ ਤੋਤ, ਗਜ ਇੰਦਰ ਤੇ ਆਇਓ ਹਰ ਕੀਓ ਮੋਖ। ਵਿਪਰ ਸੁਦਾਮੇ ਦਾਲਦ ਪੰਜ, ਰੇ ਮਨ ਤੂੰ ਭੀ ਭਜ ਗੋਬਿੰਦ। ਬਦਕ ਉਧਾਰਿਓ ਖਮ ਪ੍ਰਹਾਰ, ਕੁਬਜਾ ਉਦਰੀ ਅੰਗੁਸ਼ਟ ਧਾਰ। ਬਿਦਰ ਉਧਾਰਿਓ ਦਾਸਤ ਪਾਏ, ਰੇ ਮਨ ਤੂੰ ਪੀ ਹਰ ਧਿਆਏ। ਪ੍ਰਹਿਲਾਦ ਰਖੀ ਹਰ ਪੈਜ ਆਪ, ਬਸਤਰ ਛੀਨਤ ਦ੍ਰੋਪਤੀ ਰਖੀ ਲਾਜ। ਜਿਨ ਜਿਨ ਸੇਵਿਆ ਅੰਤ ਬਾਰ, ਰੇ ਮਨ ਸੇਵ ਤੂੰ ਪਰਹਿ ਪਾਰ।
ਧੰਨੈ ਸੇਵਿਆ ਬਾਲ ਬੁੱਧ, ਤ੍ਰਿਲੋਚਨ ਗੁਰ ਮਿਲ ਭਈ ਸਿੱਧ। ਬੇਣੀ ਕੋ ਗੁਰ ਕੀਓ ਪ੍ਰਗਾਸ, ਰੇ ਮਨ ਤੂੰ ਭੀ ਹੋਏ ਦਾਸ। ਜੈ ਦੇਵ ਤੇ ਆਗਿਓ ਅਹੰ ਮੇਵ, ਨਾਈ ਉਧਰਿਓ ਸੈਨ ਸੇਵ। ਮਨ ਡੀਗ ਨ ਡੋਲੇ ਕਹੂੰ ਜਾਏ, ਮਨ ਤੂੰ ਪੀ ਤਰਸਹਿ ਸਰਣ ਪਾਏ। ਜੇ ਅਨੁਗ੍ਰਹ ਠਾਕੁਰ ਕੀਓ ਆਪ, ਸੇ ਤੈ ਲੀਨੇ ਭਗਤ ਰਾਖ। ਤਿਨ ਕਾ ਗੁਣ ਅਵਗਣ ਨਾ ਵਿਚਾਰਿਓ ਕੋਏ, ਇਹ ਬਿਦ ਦੇਖ ਮਨ ਲਗਾ ਸੇਵ। ਕਬੀਰ ਤੇ ਆਇਓ ਏਕ ਰੰਗ, ਨਾਮਦੇਵ ਹਰ ਜੀਉ ਬਸਹਿ ਸੰਗ। ਰਵਿਦਾਸ ਤੇ ਆਏ ਪ੍ਰਭ ਅਨੂਪ, ਗੁਰੂ ਨਾਨਕ ਦੇਵ ਗੋਬਿੰਦ ਰੂਪ। ਬਸੰਤ ਮਹੱਲਾ ਪੰਜਵਾਂ। ਅਨਕ ਜਨਮ ਭ੍ਰਮੇ ਜੋਨ ਮਾਹੇ, ਹਰ ਸਿਮਰਨ ਬਿਨ ਨਰਕ ਪਾਹੇ। ਭਗਤ ਬਿਹੂਨਾ ਖੰਡ ਖੰਡ, ਬਿਨ ਬੂਝੇ ਜਮ ਦੇਤ ਡੰਡ। ਗੋਬਿੰਦ ਭਜਹੁ ਮੇਰੇ ਸਦਾ ਮੀਤ, ਸਾਚ ਸ਼ਬਦ ਕਰ ਸਦਾ ਪ੍ਰੀਤ। ਰਹਾਉ। ਸੰਤੋਖ ਨ ਆਵਤ ਕਹੂੰ ਕਾਜ, ਧੂਮ ਬਾਦਰ ਸਭ ਮਾਇਆ ਸਾਜ। ਪਾਪ ਕਰਨ ਤੋ ਨਹਿ ਸੰਗਾਏ, ਬਿਖ ਕਾ ਮਾਤਾ ਆਵੈ ਜਾਏ। ਹਉ ਹਉ ਕਰਤ ਬਦੇ ਵਿਕਾਰ, ਮੋਹ ਲੋਭ ਡੂਬੋ ਸੰਸਾਰ। ਕਾਮ ਕ੍ਰੋਧ ਮਨ ਵਸ ਕੀਆ, ਸੁਪਨੈ ਨਾਮ ਨ ਹਰ ਲੀਆ। ਕਬ ਹੀ ਰਾਜਾ ਕਬ ਮੰਗਨਹਾਰ, ਦੂਖ ਸੂਖ ਬਾਧੋ ਸੰਸਾਰ। ਮਨ ਉਧਰਨ ਕਾ ਸਾਜ ਨਾਹੇ, ਪਾਪ ਬੰਧਨ ਨਿਤ ਪੌਤ ਜਾਹੇ। ਈਠ ਮੀਤ ਕੋਊ ਸਖਾ ਨਾਹੇ, ਆਪ ਬੀਜ ਆਪੇ ਹੀ ਖਾਹੇ। ਜਾ ਕੈ ਕੀਨੈ ਹੋਤ ਬਿਕਾਰ, ਸੇ ਛੋੜ ਚਲਿਆ ਖਿਨ ਮਹਿ ਗਵਾਰ। ਮਾਇਆ ਮੋਹਿ ਬਹੁ ਭਰਮਿਆ, ਕਿਰਤ ਰੇਖ ਕਰ ਕਰਮਿਆ। ਕਰਣੈ ਹਾਰ ਅਲਿਪਤ ਆਪ, ਨਹੀਂ ਲੇਪ ਪ੍ਰਭ ਪੁੰਨ ਪਾਪ। ਰਾਖ ਲੇਹੋ ਗੋਬਿੰਦ ਦਿਆਲ, ਤੇਰੀ ਸਰਣ ਪੂਰਨ ਕਿਰਪਾਲ। ਤੁਝ ਬਿਨ ਦੂਜਾ ਨਹੀਂ ਠਾਓ, ਕਰ ਕਿਰਪਾ ਪ੍ਰਭ ਦੇਹੋ ਨਾਉ। ਤੂੰ ਕਰਤਾ ਤੂੰ ਕਰਨਹਾਰ, ਤੂੰ ਉੱਚਾ ਤੂੰ ਬਹੁ ਅਪਾਰ। ਕਰ ਕਿਰਪਾ ਲੜ ਲੇਹੋ ਲਾਏ, ਨਾਨਕ ਦਾਸ ਪ੍ਰਭ ਕੀ ਸਰਣਾਏ। ਬਸੰਤ ਕੀ ਵਾਰ ਮਹਲ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ।
ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ, ਕਰਮ ਲਿਖੰਤੈ ਪਾਈਐ ਇਹ ਰੁੱਤ ਸੁਹਾਈ। ਵਣ ਤ੍ਰਿਣ ਤ੍ਰਿਭਵਨ ਮੌਲਿਆ, ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਊਪਜੈ, ਲੱਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ, ਫਿਰ ਬਹੁੜ ਨ ਧਾਈ। ਪੰਜੇ ਬੱਦੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਜਪਾਇਨ ਵਿੱਚ ਦਈਉ ਖੜੋਆ। ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਿਰੋਆ। ਦਿਨ ਰੈਣ ਨਾਮ ਧਿਆਏ ਦਾ, ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ, ਸੋਈ ਫਿਰ ਹੋਆ। ਕਿਥੋਂ ਉਪਜੈ ਕਹਿ ਰਹੈ, ਕਹਿ ਮਾਹਿ ਸਮਾਵੈ। ਜੀਅ ਜੰਤ ਸਭ ਖਸਮ ਕੇ, ਕੌਣ ਕੀਮਤ ਪਾਵੈ। ਕਹਿਨ ਧਿਆਇਨ ਸੁਣਨ ਨਿਤ, ਸੇ ਭਗਤ ਸੁਹਾਵੈ। ਅਗਮ ਅਗੋਚਰ ਸਾਹਿਬੋ, ਦੂਸਰ ਲਵੈ ਨ ਲਾਵੈ। ਸੱਚ ਪੂਰੈ ਗੁਰੂ ਉਪਦੇਸਿਆ, ਨਾਨਕ ਸੁਣਾਵੈ। ਬਸੰਤ ਬਾਣੀ ਭਗਤਾਂ ਕੀ। ਕਬੀਰ ਜੀ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੌਲੀ ਧਰਤੀ ਮੌਲਿਆ ਆਕਾਸ, ਘਟ ਘਟ ਮੌਲਿਆ ਆਤਮ ਪ੍ਰਗਾਸ। ਰਾਜਾ ਰਾਮ ਮੌਲਿਆ ਅਨੰਤ ਪਾਏ, ਜਹ ਦੇਖੋ ਤਹ ਰਹਿਆ ਸਮਾਏ। ਰਹਾਉ। ਦੁਤੀਆ ਮੌਲੇ ਚਾਰ ਵੇਦ, ਸਿਮਰਤ ਮੌਲੀ ਸਿਓ ਕਤੇਬ। ਸ਼ੰਕਰ ਮੌਲਿਓ ਜੋਗ ਧਿਆਨ, ਕਬੀਰ ਕੋ ਸੁਆਮੀ ਸਭ ਸਮਾਨ। ਪੰਡਿਤ ਜਨ ਮਾਤੇ ਪੜ ਪੁਰਾਨ, ਜੋਗੀ ਮਾਤੇ ਜੋਗ ਧਿਆਨ। ਸੰਨਿਆਸੀ ਮਾਤੇ ਅਹੰ ਮੇਵ, ਤਪਸੀ ਮਾਤੇ ਤਪ ਕੈ ਭੇਵ। ਸਭ ਮਦ ਮਾਤੇ ਕੋਊ ਨਾ ਜਾਗ, ਸੰਗ ਹੀ ਚੋਰ ਘਰ ਮੁਸਨ ਲਾਗ। ਰਹਾਉ। ਜਾਗੈ ਸੁਖਦੇਵ ਅਰ ਅਕੂਰ, ਹਨਮੰਤ ਜਾਗੈ ਧਰ ਲੰਕੂਰ। ਸ਼ੰਕਰ ਜਾਗੈ ਚਰਨ ਸੇਵ, ਕਲ ਜਾਗੇ ਨਾਮਾ ਜੈ ਦੇਵ। ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੈ ਸੋਈ ਸਾਰ। ਇਸ ਦੇਹੀ ਕੇ ਅਧਿਕ ਕਾਮ, ਕਹਿ ਕਬੀਰ ਭਜ ਰਾਮ ਨਾਮ। ਜੋਏ ਖਸਮ ਹੈ ਜਾਇਆ, ਪੂਤ ਬਾਪ ਖੇਲਾਇਆ। ਬਿਨ ਸ਼ਰਵਣਾ ਖੀਰ ਪਿਲਾਇਆ। ਦੇਖੋ ਲੋਗਾ ਕਲ ਕੋ ਭਾਉ, ਸੁਤ ਮੁਕਲਾਈ ਆਪਣੀ ਮਾਉ। ਰਹਾਉ। ਪਗਾ ਬਿਨ ਹੁਰੀਆ ਮਾਰਤਾ, ਬਦਨੈ ਬਿਨ ਖਿਰ ਖਿਰ ਹਾਸਤਾ। ਨਿਦਰਾ ਬਿਨ ਨਰ ਪੈ ਸੋਵੈ, ਬਿਨ ਬਾਸਨ ਖੀਰ ਬਿਲੋਵੈ।
ਬਿਨ ਅਸਥਨ ਗਊ ਲਵੇਰੀ, ਪੈਡੇ ਬਿਨ ਬਾਟ ਕਨੇਰੀ। ਬਿਨ ਸਤਿਗੁਰ ਬਾਟ ਨਾ ਪਾਈ, ਕਹੋ ਕਬੀਰ ਸਮਝਾਈ। ਪ੍ਰਹਿਲਾਦ ਪਠਾਏ ਪੜਨ ਸਾਲ, ਸੰਗ ਸਖਾ ਬਹੁ ਲੀਏ ਬਾਲ। ਮੋ ਕੋ ਕਹਾ ਪੜਾਵਸ ਆਲ ਜਾਲ, ਮੇਰੀ ਪਟੀਆ ਲਿਖ ਦੇਹੋ ਸ੍ਰੀ ਗੋਪਾਲ। ਨਹੀਂ ਛੋਡੋ ਰੇ ਬਾਬਾ ਰਾਮ ਨਾਮ, ਮੇਰੋ ਔਰ ਪੜਨ ਸਿਓ ਨਹੀਂ ਕਾਮ। ਰਹਾਉ। ਸੰਡੈ ਮਰ ਕੈ ਕਹਿਓ ਜਾਏ, ਪ੍ਰਹਿਲਾਦ ਬੁਲਾਏ ਬੇਗ ਧਾਏ। ਤੂੰ ਰਾਮ ਕਹਿਨ ਕੀ ਛੋੜ ਬਾਨ, ਤੁਝ ਤੁਰਤ ਛਡਾਊ ਮੇਰੋ ਕਹਿਓ ਮਾਨ। ਮੋ ਕੋ ਕਹਾ ਸਤਾਵਹੁ ਬਾਰ ਬਾਰ, ਪ੍ਰਭ ਜਲ ਥਲ ਗਿਰ ਕੀਏ ਪਹਾਰ। ਇਕ ਰਾਮ ਨ ਛੋਡੋ ਗੁਰਹਿਗਾਰ, ਮੋ ਕੋ ਘਾਲ ਜਾਰ ਭਾਵੈ ਮਾਰ ਡਾਰ। ਕਾਢ ਖੜਗ ਕੋਪਿਓ ਰਿਸਾਏ, ਤੁਝ ਰਾਖਨ ਹਾਰੋ ਮੋਹਿ ਬਤਾਏ। ਪ੍ਰਭ ਥੰਭ ਤੇ ਨਿਕਸੇ ਕੈ ਬਿਸਥਾਰ, ਹਰਨਾਖਸ ਛੇਦਿਓ ਨਖ ਬਿਦਾਰ। ਓਏ ਪਰਮ ਪੁਰਖ ਦੇਵਾਦ ਦੇਵ, ਭਗਤ ਹੇਤ ਨਰਸਿੰਘ ਭੇਵ। ਕਹਿ ਕਬੀਰ ਕੋ ਲਖੈ ਨ ਪਾਰ, ਪ੍ਰਹਿਲਾਦ ਉਧਾਰੇ ਅਨਕ ਬਾਰ। ਇਸ ਤਨ ਮਨ ਮਦੇ ਮਦਨ ਚੋਰ, ਜਿਨ ਗਿਆਨ ਰਤਨ ਹਿਰ ਲੀਨ ਮੋਰ। ਮੈਂ ਅਨਾਥ ਪ੍ਰਭ ਕਹੋ ਕਾਹੇ, ਕੋ ਕੋ ਨਾ ਬਿਗੂਤੋ ਮੈਂ ਕੋ ਆਹੇ। ਮਾਧੋ ਦਾਰਨ ਦੁਖ ਸਹਿਓ ਨਾ ਜਾਏ, ਮੇਰੋ ਚਪਲ ਬੁੱਧ ਸਿਓ ਕਹਾ ਬਸਾਏ। ਰਹਾਉ। ਸਨਕ ਸਨੰਦਨ ਸਿਵ ਸੁਕਾਦ, ਨਾਭ ਕਮਲ ਜਾਣੇ ਬ੍ਰਹਮਾਦ। ਕਬ ਜਨ ਜੋਗੀ ਜਟਾ ਧਾਰ, ਸਭ ਆਪਨ ਅਵਸਰ ਚਲੇ ਸਾਰ। ਤੂੰ ਅਥਾਹੋ ਮੋਹਿ ਥਾਹ ਨਾਹੇ, ਪ੍ਰਭ ਦੀਨਾ ਨਾਥ ਦੁਖ ਕਹੋ ਕਾਹੇ। ਮੋਰੋ ਜਨਮ ਮਰਨ ਦੁਖ ਆਥ ਧੀਰ, ਸੁਖ ਸਾਗਰ ਗੁਣ ਰਉ ਕਬੀਰ। ਨਾਇਕ ਏਕ ਬਨਜਾਰੇ ਪਾਚ, ਬਰਦ ਪਚੀਸਕ ਸੰਗ ਕਾਚ। ਨੌ ਬਹੀਆਂ ਦਸ ਗੋਨ ਆਹੇ, ਕਸਨ ਬਹੱਤਰ ਲਾਗੀ ਤਾਹੇ। ਮੋਹਿ ਐਸੇ ਬਨਜ ਸਿਓ ਨਹੀਂ ਕਾਜ, ਜਿਹ ਘਟੈ ਮੂਲ ਨਿਤ ਬਢੈ ਬਿਆਜ। ਰਹਾਉ। ਸਾਤ ਸੂਤ ਮਿਲ ਬਨਜ ਕੀਨ, ਕਰਮ ਭਾਵਨੀ ਸੰਗ ਲੀਨ। ਤੀਨ ਜਗਾਤੀ ਕਰਤ ਰਾਰ, ਚਲੋ ਬਨਜਾਰਾ ਹਾਥ ਚਾਰ।
ਪੂੰਜੀ ਹੀਰਾਨੀ ਬਨਜ ਟੂਟ, ਦਹਿ ਦਿਸ ਟਾਂਡੋ ਗਇਓ ਫੂਟ। ਕਹਿ ਕਬੀਰ ਮਨ ਸਰਸੀ ਕਾਜ, ਸਹਿਜ ਸਮਾਨੋ ਤਾ ਭਰਮ ਭਾਜ। ਬਸੰਤ ਹਿੰਡੋਲ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ। ਆਵਹਿ ਜੂਠੇ ਜਾਹੇ ਭੀ ਜੂਠੇ, ਜੂਠੇ ਮਰਹਿ ਅਭਾਗੇ। ਕਹੁ ਪੰਡਿਤ ਸੂਚਾ ਕਵਨ ਠਾਉ, ਜਹਾਂ ਬੈਸ ਹਉ ਭੋਜਨ ਖਾਉ। ਰਹਾਉ। ਜਿਹਬਾ ਜੂਠੀ ਬੋਲਤ ਜੂਠਾ, ਕਰਨ ਨੇਤਰ ਸਭ ਜੂਠੇ। ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਅਗਨ ਭੀ ਜੂਠੀ ਪਾਨੀ ਜੂਠਾ, ਜੂਠੀ ਬੈਸ ਪਕਾਇਆ। ਜੂਠੀ ਕਰਸ਼ੀ ਪਰੋਸਨ ਲਾਗਾ, ਜੂਠੇ ਹੀ ਬੈਠ ਖਾਇਆ। ਗੋਬਰ ਜੂਠਾ ਚੌਕਾ ਜੂਠਾ, ਜੂਠੀ ਦੀਨੀ ਕਾਰਾ। ਕਹਿ ਕਬੀਰ ਤੇਈ ਨਰ ਸੂਚੇ, ਸਾਚੀ ਪਰੀ ਵਿਚਾਰਾ। ਰਾਮਾਨੰਦ ਜੀ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿਤ ਨ ਚਲੈ ਮਨ ਭਇਓ ਪੰਗ। ਰਹਾਉ। ਏਕ ਦਿਵਸ ਮਨ ਭਈ ਉਮੰਗ, ਕਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਜਹਾ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੇ ਜੋਏ, ਊਹਾਂ ਤਉ ਜਾਈਐ ਜੋ ਈਹਾਂ ਨਾ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਬਸੰਤ ਬਾਣੀ ਨਾਮਦੇਉ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਾਹਿਬ ਸੰਕਟ ਵੈ ਸੇਵਕ ਭਜੈ, ਚਿਰੰਕਾਲ ਨਾ ਜੀਵੈ ਦੋਊ ਕੁਲ ਲਜੈ। ਤੇਰੀ ਭਗਤ ਨ ਛੋਡੋ ਭਾਵੈ ਲੋਗ ਹਸੈ, ਚਰਨ ਕਮਲ ਮੇਰੇ ਹੀਰੇ ਬਸੈ। ਰਹਾਉ। ਜੈਸੇ ਆਪਣੇ ਧਨਹਿ ਪ੍ਰਾਨੀ ਮਰਨ ਮਾਂਡੈ, ਤੈਸੇ ਸੰਤ ਜਨਾ RAM ਨਾਮ ਨਾ ਛਾਡੈ। ਗੰਗਾ ਗਿਆ ਗੋਦਾਵਰੀ ਸੰਸਾਰ ਕੇ ਕਾਮਾ, ਨਾਰਾਇਣ ਸੋ ਪ੍ਰਸੰਨ ਹੋਏ ਤਾ ਸੇਵਕ ਨਾਮਾ। ਲੋਭ ਲਹਿਰ ਅਤ ਨੀਜਰ ਬਾਜੈ, ਕਾਇਆ ਡੂਬੈ ਕੇਸਵਾ।
ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠੁਲਾ। ਰਹਾਉ। ਅਨਿਲ ਬੇੜਾ ਹੋ ਖੇਵ ਨ ਸਾਕੋ, ਤੇਰਾ ਪਾਰ ਨ ਪਾਇਆ ਬੀਠੁਲਾ। ਹੋਹੁ ਦਿਆਲ ਸਤਿਗੁਰ ਮੇਲ ਤੂੰ ਮੋਕੋ, ਪਾਰ ਉਤਾਰੇ ਕੇਸਵਾ। ਨਾਮਾ ਕਹੈ ਹਉ ਤਰ ਪੀ ਨਾ ਜਾਣੋ, ਮੋਕੋ ਬਾਹ ਦੇਹ ਬਾਹ ਦੇਹ ਬੀਠੁਲਾ। ਸਹਿਜ ਅਵਲ ਧੂੜ ਮਣੀ ਗਾਡੀ ਚਾਲਤੀ, ਪੀਛੈ ਤਿਨਕਾ ਲੈ ਕਰ ਹਾਂਕਤੀ। ਜੈਸੇ ਪਨਕਤ ਥਰੂਟਿਟ ਹਾਂਕਤੀ, ਸਰ ਧੋਵਨ ਚਾਲੀ ਲਾਡੁਲੀ। ਰਹਾਉ। ਧੋਬੀ ਧੋਵੈ ਬਿਰਹ ਬਿਰਾਤਾ, ਹਰ ਚਰਨ ਮੇਰਾ ਮਨ ਰਾਤਾ। ਭਣਤ ਨਾਮਦੇਉ ਰਮ ਰਹਿਆ, ਆਪਣੇ ਭਗਤ ਪਰ ਕਰ ਦਇਆ। ਬਸੰਤ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਜਹਿ ਸੁਜੰਤਾ ਕਛੂ ਨਾਹੇ, ਪਹਿਰਾਵਾ ਦੇਖੇ ਊਬ ਜਾਹੇ। ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਊਪਰ ਲਵੈ ਕਾਉ। ਤੂੰ ਕਾਏ ਗਰਭਹਿ ਬਾਵਲੀ, ਜੈਸੇ ਭਾਦੋ ਖੂੰਬ ਰਾਜ ਤੂੰ, ਤਿਸ ਤੇ ਖਰੀ ਉਤਾਵਲੀ। ਰਹਾਉ। ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੈ ਪ੍ਰਦੇਸ। ਅਪਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਪੁੱਤਰ ਕਲਤਰ ਕਾ ਕਰਹਿ ਅਹੰਕਾਰ, ਠਾਕੁਰ ਲੇਖਾ ਮੰਗਨ ਹਾਰ। ਫੇੜੇ ਕਾ ਦੁਖ ਸਹੈ ਜੀਉ, ਪਾਛੇ ਕਿਸਹਿ ਪੁਕਾਰਹਿ ਪੀਓ ਪੀਓ। ਸਾਧੂ ਕੀ ਜੋ ਲੇਹ ਓਟ, ਤੇਰੇ ਮਿਟਹਿ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨ ਜਨਮ ਨਾ ਜੋਨ ਕਾਮ। ਬਸੰਤ ਕਬੀਰ ਜੀਓ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੁਰਹ ਕੀ ਜੈਸੀ ਤੇਰੀ ਚਾਲ, ਤੇਰੀ ਪੂਛਟ ਊਪਰ ਝਮਕ ਬਾਲ। ਇਸ ਘਰ ਮਹਿ ਹੈ ਸੋ ਤੂੰ ਢੂੰਡ ਖਾਹੇ, ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ। ਰਹਾਉ। ਚਾਕੀ ਚਾਟਹਿ ਚੂਨ ਖਾਹੇ, ਚਾਕੀ ਕਾ ਚੀਥਰਾ ਕਹਾਂ ਲੈ ਜਾਹੇ। ਛੀਕੇ ਪਰ ਤੇਰੀ ਬਹੁਤ ਡੀਠ, ਮਤ ਲਕਰੀ ਸੋਟਾ ਤੇਰੀ ਪਰੈ ਪੀਠ। ਕਹਿ ਕਬੀਰ ਭੋਗ ਭਲੇ ਕੀਨ, ਮਤ ਕੋਊ ਮਾਰੈ ਈਂਟ ਢੇਮ। ਰਾਗ ਸਾਰੰਗ ਚੌਪਦੇ ਮਹੱਲਾ ਪਹਿਲਾ ਘਰ ਪਹਿਲਾ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਆਪਣੇ ਠਾਕੁਰ ਕੀ ਹਉ ਚੇਰੀ, ਚਰਨ ਗਹੇ ਜਗ ਜੀਵਨ ਪ੍ਰਭ ਕੇ, ਹਉਮੈ ਮਾਰ ਨਿਬੇਰੀ। ਰਹਾਉ। ਪੂਰਨ ਪਰਮ ਜੋਤ ਪਰਮੇਸ਼ਰ, ਪ੍ਰੀਤਮ ਪ੍ਰਾਨ ਹਮਾਰੇ। ਮੋਹਨ ਮੋਹਿ ਲਿਆ ਮਨ ਮੇਰਾ, ਸਮਝਸ ਸ਼ਬਦ ਵਿਚਾਰੇ। ਮਨਮੁਖ ਹੀਨ ਹੋਛੀ ਮਤ ਝੂਠੀ, ਮਨ ਤਨ ਪੀਰ ਸਰੀਰੇ। ਜਬ ਕੀ RAM ਰੰਗੀਲੇ ਰਾਤੀ, RAM ਜਪਤ ਮਨ ਧੀਰੇ। ਹਉਮੈ ਛੋਡ ਭਈ ਬੈਰਾਗਨ, ਤਬ ਸਾਚੀ ਸੁਰਤ ਸਮਾਨੀ। ਅਕੁਲ ਨਿਰੰਜਨ ਸਿਉ ਮਨ ਮਾਨਿਆ, ਬਿਸਰੀ ਲਾਜ ਲੋਕਾਨੀ। ਪੂਰ ਭਵਿਖ ਨਾਹੀ ਤੁਮ ਜੈਸੇ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਹਰ ਕੈ ਨਾਮ ਰਤੀ ਸੁਹਾਗਨ, ਨਾਨਕ ਰਾਮ ਪਤਾਰਾ। ਸਾਰੰਗ ਮਹੱਲਾ ਪਹਿਲਾ। ਹਰ ਬਿਨ ਕਿਉ ਰਹੀਐ ਦੁਖ ਵਿਆਪੈ, ਜਿਹਬਾ ਸਾਦ ਨ ਫੀਕੀ ਰਸ ਬਿਨ, ਬਿਨ ਪ੍ਰਭ ਕਾਲ ਸੰਤਾਪੈ। ਰਹਾਉ। ਜਬ ਲਗ ਦਰਸ ਨ ਪਰਸੈ ਪ੍ਰੀਤਮ, ਤਬ ਲਗ ਭੂਖ ਪਿਆਸੀ। ਦਰਸ਼ਨ ਦੇਖਤ ਹੀ ਮਨ ਮਾਨਿਆ, ਜਲ ਰਸ ਕਮਲ ਬਿਗਾਸੀ। ਊਨਵ ਘਨ ਹਰ ਗਰਜੈ ਬਰਸੈ, ਕੋਕਿਲ ਮੋਰ ਬੈਰਾਗੈ। ਤਰਵਰ ਬਿਰਖ ਬਿਹੰਗ ਭੁਯੰਗਮ, ਘਰ ਪਿਰ ਤਨ ਸੁਹਾਗੈ। ਕੁਚਿਲ ਕੁਰੂਪ ਕੁਨਾਰ ਕੁਲਖਨੀ, ਪਿਰ ਕਾ ਸਹਿਜ ਨ ਜਾਣਿਆ। ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ, ਦੁਰਮਤ ਦੂਖ ਸਮਾਨਿਆ। ਆਏ ਨ ਜਾਵੈ ਨਾ ਦੁਖ ਪਾਵੈ, ਨਾ ਦੁਖ ਦਰਦ ਸਰੀਰੇ। ਨਾਨਕ ਪ੍ਰਭ ਤੇ ਸਹਿਜ ਸੁਹੇਲੀ, ਪ੍ਰਭ ਦੇਖਤ ਹੀ ਮਨ ਧੀਰੇ। ਸਾਰੰਗ ਮਹੱਲਾ ਪਹਿਲਾ। ਦੂਰ ਨਾਹੀ ਮੇਰੋ ਪ੍ਰਭ ਪਿਆਰਾ, ਸਤਿਗੁਰ ਬਚਨ ਮੇਰੋ ਮਨ ਮਾਨਿਆ, ਹਰ ਪਾਏ ਪ੍ਰਾਨ ਆਧਾਰਾ। ਰਹਾਉ। ਇਨ ਬਿਧ ਹਰ ਮਿਲੀਐ ਵਰ ਕਾਮਨ, ਧਨ ਸੁਹਾਗ ਪਿਆਰੀ। ਜਾਤ ਵਰਨ ਕੁਲ ਸਹਸਾ ਚੂਕਾ, ਗੁਰਮਤਿ ਸ਼ਬਦ ਵਿਚਾਰੀ। ਜਿਸ ਮਨ ਮਾਨੈ ਅਭਿਮਾਨ ਨ ਤਾਕੋ, ਹਿੰਸਾ ਲੋਭ ਵਿਸਾਰੇ। ਸਹਿਜ ਰਵੈ ਵਰ ਕਾਮਣ ਪਿਰ ਕੀ, ਗੁਰਮੁਖ ਰੰਗ ਸਵਾਰੇ। ਜਾਰੋ ਐਸੀ ਪ੍ਰੀਤ ਕੁਟੰਬ ਸੰਬੰਧੀ, ਮਾਇਆ ਮੋਹ ਪਸਾਰੀ। ਜਿਸ ਅੰਤਰ ਪ੍ਰੀਤ ਰਾਮ ਰਸ ਨਾਹੀ, ਦੁਬਿਧਾ ਕਰਮ ਬਿਕਾਰੀ। ਅੰਤਰ ਰਤਨ ਪਦਾਰਥ ਹਿਤ ਕੋ, ਦੁਰੈ ਨ ਲਾਲ ਪਿਆਰੀ। ਨਾਨਕ ਗੁਰਮੁਖ ਨਾਮ ਅਮੋਲਕ, ਜੁਗ ਜੁਗ ਅੰਤਰ ਧਾਰੀ। ਸਾਰੰਗ ਮਹੱਲਾ ਚੌਥਾ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਹਰ ਕੇ ਸੰਤ ਜਨਾ ਕੀ ਹਮ ਧੂਰ। ਮਿਲ ਸਤ ਸੰਗਤ ਪਰਮ ਪਦ ਪਾਇਆ, ਆਤਮ ਰਾਮ ਰਹਿਆ ਭਰਪੂਰ। ਰਹਾਉ। ਸਤਿਗੁਰ ਸੰਤ ਮਿਲੈ ਸਾਂਤ ਪਾਈਐ, ਕਿਲਬਿਖ ਦੁਖ ਕਾਟੇ ਸਭ ਦੂਰ। ਆਤਮ ਜੋਤ ਭਈ ਪਰਫੁੱਲਿਤ, ਪੁਰਖ ਨਿਰੰਜਨ ਦੇਖਿਆ ਹਜੂਰ। ਵਡੇ ਭਾਗ ਸਤ ਸੰਗਤ ਪਾਈ, ਹਰ ਹਰ ਨਾਮ ਰਹਿਆ ਭਰਪੂਰ। ਅਠਸਠ ਤੀਰਥ ਮਜਨ ਕੀਆ, ਸਤ ਸੰਗਤ ਪਗ ਨਾਏ ਧੂਰ। ਦੁਰਮਤ ਵਿਕਾਰ ਮਲੀਨ ਮਤ ਹੋਛੀ, ਹਿਰਦਾ ਕਸੁੱਧ ਲਾਗਾ ਮੋਹ ਕੂਰ। ਬਿਨ ਕਰਮਾ ਕਿਉ ਸੰਗਤ ਪਾਈਐ, ਹਉਮੈ ਵਿਆਪ ਰਹਿਆ ਮਨ ਚੂਰ। ਹੋਹ ਦਿਆਲ ਕਿਰਪਾ ਕਰ ਹਰ ਜੀ, ਮਾਗੋ ਸਤ ਸੰਗਤ ਪਗ ਧੂਰ। ਨਾਨਕ ਸੰਤ ਮਿਲੈ ਹਰ ਪਾਈਐ, ਜਨ ਹਰ ਭੇਟਿਆ RAM ਹਜੂਰ। ਸਾਰੰਗ ਮਹੱਲਾ ਚੌਥਾ। ਗੋਬਿੰਦ ਚਰਨਨ ਕਉ ਬਲਿਹਾਰੀ, ਭਵਜਲ ਜਗਤ ਨ ਜਾਈ ਤਰਣਾ, ਜਪ ਹਰ ਹਰ ਪਾਰ ਉਤਾਰੀ। ਰਹਾਉ। ਹਿਰਦੈ ਪ੍ਰਤੀਤ ਬਨੀ ਪ੍ਰਭ ਕੇਰੀ, ਸੇਵਾ ਸੁਰਤ ਵਿਚਾਰੀ। ਅਨਦਿਨ RAM ਨਾਮ ਜਪ ਹਿਰਦੈ, ਸਰਬ ਕਲਾ ਗੁਣਕਾਰੀ। ਪ੍ਰਭ ਅਗਮ ਅਗੋਚਰ ਰਵਿਆ ਸਰਬ ਠਾਈ, ਮਨ ਤਨ ਅਲਖ ਅਪਾਰੀ। ਗੁਰ ਕਿਰਪਾਲ ਪੈ ਤਬ ਪਾਇਆ, ਹਿਰਦੈ ਅਲਖ ਲਖਾਰੀ। ਅੰਤਰ ਹਰ ਨਾਮ ਸਰਬ ਤਰਣੀ ਤਰ, ਸਾਕਤ ਕੋ ਦੂਰ ਭਇਆ ਅਹੰਕਾਰੀ। ਤ੍ਰਿਸ਼ਨਾ ਜਲਤ ਨ ਕਬਹੂ ਬੂਝੈ ਹੈ, ਜੂਐ ਬਾਜੀ ਹਾਰੀ। ਊਠਤ ਬੈਠਤ ਹਰ ਗੁਣ ਗਾਵੈ ਹੈ, ਗੁਰ ਕਿੰਚਿਤ ਕਿਰਪਾ ਧਾਰੀ। ਨਾਨਕ ਜਿਨ ਕੋ ਨਦਰ ਪਈ ਹੈ, ਤਿਨ ਕੀ ਪੈਜ ਸਵਾਰੀ। ਸਾਰਗ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਦੇਹੋ ਪਿਆਰੇ, ਜਿਨ ਉਪਰ ਗੁਰਮੁਖ ਮਨ ਮਾਨਿਆ, ਤਿਨ ਕੇ ਕਾਜ ਸਵਾਰੇ। ਰਹਾਉ। ਜੋ ਜਨ ਦੀਨ ਭੈ ਗੁਰ ਆਗੈ, ਤਿਨ ਕੇ ਦੂਖ ਨਿਵਾਰੇ। ਅਨਦਿਨ ਭਗਤ ਕਰਹਿ ਗੁਰ ਆਗੈ, ਗੁਰ ਕੈ ਸ਼ਬਦ ਸਵਾਰੇ। ਹਿਰਦੈ ਨਾਮ ਅੰਮ੍ਰਿਤ ਰਸ ਰਸਨਾ, ਰਸ ਗਾਵਹਿ ਰਸ ਵਿਚਾਰੇ। ਗੁਰ ਪ੍ਰਸਾਦ ਅੰਮ੍ਰਿਤ ਰਸ ਚੀਨਿਆ, ਹੋਏ ਪਾਵਹਿ ਮੋਖ ਦੁਆਰੇ। ਸਤਿਗੁਰ ਪੁਰਖ ਅਚਲ ਅਚਲਾ ਮਤ, ਜਿਸ ਦ੍ਰਿੜਤਾ ਨਾਮ ਆਧਾਰੇ। ਤਿਸ ਆਗੈ ਜੀਉ ਦੇਵੋ ਆਪਣਾ, ਹਉ ਸਤਿਗੁਰ ਕੈ ਬਲਿਹਾਰੇ। ਮਨਮੁਖ ਭ੍ਰਮ ਦੂਜੈ ਭਾਏ ਲਾਗੇ, ਅੰਤਰ ਅਗਿਆਨ ਗੁਬਾਰੇ। ਸਤਿਗੁਰ ਦਾਤਾ ਨਦਰ ਨ ਆਵੈ, ਨਾ ਉਰਵਾਰ ਨ ਪਾਰੇ। ਸਰਬੇ ਕਟ ਕਟ ਰਵਿਆ ਸੁਆਮੀ, ਸਰਬ ਕਲਾ ਕਲ ਧਾਰੇ। ਨਾਨਕ ਦਾਸਨ ਦਾਸ ਕਹਿਤ ਹੈ, ਕਰ ਕਿਰਪਾ ਲੇਹੁ ਉਬਾਰੇ।
ਸਾਰਗ ਮਹੱਲਾ ਚੌਥਾ। ਗੋਬਿੰਦ ਕੀ ਐਸੀ ਕਾਰ ਕਮਾਏ, ਜੋ ਕਿਛ ਕਰੇ ਸੋ ਸਤ ਕਰ ਮਾਨੋ, ਗੁਰਮੁਖ ਨਾਮ ਰਹੋ ਲਿਵ ਲਾਏ। ਰਹਾਉ। ਗੋਬਿੰਦ ਪ੍ਰੀਤ ਲਗੀ ਅਤ ਮੀਠੀ, ਅਵਰ ਵਿਸਰ ਸਭ ਜਾਏ। ਅਨਦਿਨ ਰਹਿਸ ਪਿਆ ਮਨ ਮਾਨਿਆ, ਜੋਤੀ ਜੋਤ ਮਿਲਾਏ। ਜਬ ਗੁਣ ਗਾਏ ਤਬ ਹੀ ਮਨ ਤ੍ਰਿਪਤੈ, ਸਾਤ ਵਸੈ ਮਨ ਆਏ। ਗੁਰ ਕਿਰਪਾਲ ਭਏ ਤਬ ਪਾਇਆ, ਹਰ ਚਰਣੀ ਚਿਤ ਲਾਏ। ਮਤ ਪ੍ਰਗਾਸ ਭਈ ਹਰ ਧਿਆਇਆ, ਗਿਆਨ ਤਤ ਲਿਵ ਲਾਏ। ਅੰਤਰ ਜੋਤ ਪ੍ਰਗਟੀ ਮਨ ਮਾਨਿਆ, ਹਰ ਸਹਿਜ ਸਮਾਦ ਲਗਾਏ। ਹਿਰਦੈ ਕਪਟ ਨਿਤ ਕਪਟ ਕਮਾਵੈ ਹੈ, ਮੁਖ ਹੋ ਹਰ ਹਰ ਸੁਨਾਏ। ਅੰਤਰ ਲੋਭ ਮਹਾ ਗੁਬਾਰਾ, ਤੁਹ ਕੂਟੈ ਦੁਖ ਖਾਏ। ਜਬ ਸੁਪ੍ਰਸੰਨ ਭਏ ਪ੍ਰਭ ਮੇਰੇ, ਗੁਰਮੁਖ ਪਰਚਾ ਲਾਏ। ਨਾਨਕ ਨਾਮ ਨਿਰੰਜਨ ਪਾਇਆ, ਨਾਮ ਜਪਤ ਸੁਖ ਪਾਏ। ਸਾਰਗ ਮਹੱਲਾ ਚੌਥਾ। ਮੇਰਾ ਮਨ RAM ਨਾਮ ਮਨ ਮਾਨੀ, ਮੇਰੇ ਹੀਰੈ ਸਤਿਗੁਰ ਪ੍ਰੀਤ ਲਗਾਈ। ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਇਆਲ ਹੋਵਹੁ ਜਨ ਊਪਰ, ਜਨ ਦੇਵਹੁ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੀ, ਜਿਨ ਗੁਰਮਤਿ ਨਾਮ ਪਛਾਨੀ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੂਕੀ ਆਵਣ ਜਾਨੀ। ਨੈਣੀ ਬਿਰਹੁ ਦੇਖਾ ਪ੍ਰਭ ਸੁਆਮੀ, ਰਸਨਾ ਨਾਮ ਵਖਾਨੀ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੀ, ਹਿਰਦੈ ਹਰ ਹਰ ਭਾਨੀ। ਪੰਚ ਜਨਾ ਗੁਰ ਵਸਗਤ ਆਣੇ, ਤਉ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੀ, ਹਰ ਰਾਮੈ ਨਾਮ ਸਮਾਨੀ। ਸਾਰਗ ਮਹੱਲਾ ਚੌਥਾ। ਜਪ ਮਨ RAM ਨਾਮ ਪੜ ਸਾਰ, RAM ਨਾਮ ਬਿਨ ਥਿਰ ਨਹੀਂ ਕੋਈ, ਹੁਰ ਨਿਹਫਲ ਸਭ ਵਿਸਥਾਰ। ਰਹਾਉ। ਕਿਆ ਲੀਜੈ ਕਿਆ ਤਜੀਐ ਬਉਰੇ, ਜੋ ਦੀਸੈ ਸੋ ਛਾਰ। ਜਿਸ ਬਿਖਿਆ ਕੋ ਤੁਮ ਆਪਣੀ ਕਰ ਜਾਣੋ, ਸਾ ਛਾੜ ਜਾਹੋ ਸਿਰ ਭਾਰ। ਤਿਲ ਤਿਲ ਪਲ ਪਲ ਔਦ ਫੁਨ ਘਾਟੈ, ਬੂਝ ਨ ਸਕੈ ਗਵਾਰ। ਸੋ ਕਿਛ ਕਰੈ ਜੇ ਸਾਥ ਨ ਚਾਲੈ, ਇਹੋ ਸਾਕਤ ਕਾ ਆਚਾਰ। ਸੰਤ ਜਨਾ ਕੈ ਸੰਗ ਮਿਲ ਬਉਰੇ, ਤੋ ਪਾਵਹਿ ਮੋਖ ਦੁਆਰ। ਬਿਨ ਸਤ ਸੰਗ ਸੁਖ ਕਿਨੈ ਨ ਪਾਇਆ, ਜਾਏ ਪੂਛੋ ਵੇਦ ਵਿਚਾਰ। ਰਾਣਾ ਰਾਉ ਸਭੈ ਕੋਊ ਚਾਲੈ, ਝੂਠ ਛੋੜ ਜਾਏ ਪਾਸਾਰ। ਨਾਨਕ ਸੰਤ ਸਦਾ ਥਿਰ ਨਿਹਚਲ, ਜਿਨ RAM ਨਾਮ ਆਧਾਰ।
ਸਾਰਗ ਮਹੱਲਾ ਚੌਥਾ ਘਰ ਤੀਜਾ ਦੁਪਦਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਓ ਝਗਰਤ ਪਾਪ। ਰਹਾਉ। ਜਿਸ ਧਨ ਕਾ ਤੁਮ ਗਰਬ ਕਰਤ ਹਉ, ਸੋ ਧਨ ਕਿਸਹਿ ਨ ਆਪ। ਖਿਨ ਮਹਿ ਛੋਡ ਜਾਏ ਬਿਖਿਆ ਰਸ, ਤਉ ਲਾਗੈ ਪਛਤਾਪ। ਜੋ ਤੁਮਰੇ ਪ੍ਰਭ ਹੋਤੇ ਸੁਆਮੀ, ਹਰ ਤਿਨ ਕੇ ਜਾਪਹੁ ਜਾਪ। ਉਪਦੇਸ਼ ਕਰਤ ਨਾਨਕ ਜਨ ਤੁਮ ਕੋ, ਜੋ ਸੁਨਹੁ ਤਉ ਜਾਏ ਸੰਤਾਪ। ਸਾਰਗ ਮਹੱਲਾ ਚੌਥਾ ਘਰ ਪੰਜਵਾਂ ਦੁਪਦੇ ਪੜਤਾਲ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਜਗਨਨਾਥ ਜਗਦੀਸਰੋ, ਜਗ ਜੀਵਨੋ ਮਨ ਮੋਹਨ ਸਿਉ ਪ੍ਰੀਤ ਲਾਗੀ। ਮੈਂ ਹਰ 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 ਟੇਕ ਸਭ ਦਿਨਸ ਸਭ ਰਾਤ। ਰਹਾਉ। ਹਰ ਕੀ ਉਪਮਾ ਅਨਕ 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 ਗੁਣ ਗਾਵਤ, ਸੁਕ ਨਾਰਦ ਬ੍ਰਹਮਾਦਿਕ ਤਬ ਗੁਣ ਸੁਆਮੀ ਗਣਨ ਨਾ ਜਾਤ। ਤੂੰ ਹਰ ਬੇਅੰਤ ਤੂੰ ਹਰ ਬੇਅੰਤ ਤੂੰ ਹਰ ਸੁਆਮੀ, ਤੂੰ ਆਪੇ ਹੀ ਜਾਣੈ ਆਪਣੀ ਭਾਂਤ। ਹਰ ਕੈ ਨਿਕਟ ਨਿਕਟ ਹਰ ਨਿਕਟ ਹੀ ਬਸਤੇ, ਤੇ ਹਰ ਕੇ ਜਨ ਸਾਧੂ ਹਰ ਭਗਾਤ। ਤੇ ਹਰ ਕੇ ਜਨ ਹਰ ਸਿਉ ਰਲ ਮਿਲੇ, ਜੈਸੇ ਜਨ ਨਾਨਕ ਸੱਲੈ ਸਲਲ ਮਿਲਾਤ।